ਕਹਿੰਦਾ ਖੁਦਾ ਦੇ ਲੋਕਾਂ ਨੂੰ ਮੈਂ ਟੁੱਕਰ ਮੰਗਦੇ ਨਹੀਂ ਵੇਖਿਆ, ਨਾ ਤਿਆਗਿਆ ਹੋਇਆ ਵੇਖਿਆ, ਖੁਦਾ ਨੇ ਤਿਆਗਤਾ ਵਾ, ਇਹ ਵੀ ਕਦੀ ਮੈਂ ਨਹੀਂ ਵੇਖਿਆ। ਜਿਨ੍ਹਾਂ ਨੂੰ ਖੁਦਾ ਚੁਣ ਲੈਂਦਾ ਆ, ਉਹਨਾਂ ਨੂੰ ਖੁਦਾ ਤਿਆਗਦਾ ਨਹੀਂ ਹੈ। ਹਾਲੇਲੂਇਆ। ਖੁਦਾ ਬੰਦਾ ਭਾਵੇਂ ਨਾਸ਼ੁਕਰਾ ਹੋ ਜਾਵੇ, ਨਾ ਕਰੇ, ਲੇਕਿਨ ਖੁਦਾ ਤਿਆਗਦਾ ਨਹੀਂ। ਬੰਦਾ ਭਾਵੇਂ ਕਹਿ ਦੇ ਹੁਣ ਮੈਂ ਦੁਆ ਨਹੀਂ ਕਰਨੀ, ਹੁਣ ਮੈਂ ਚਰਚ ਨਹੀਂ ਜਾਣਾ, ਉਹ ਗੱਲ ਵੱਖਰੀ ਆ, ਪਰ ਖੁਦਾ ਛੱਡਦਾ ਨਹੀਂ ਆ। ਜਿਹਨੂੰ ਚੁਣ ਲਿਆ ਉਹਨੇ, ਉਹਨੂੰ ਛੱਡਣਾ ਨਹੀਂ ਉਹਨੇ। ਹਾਲੇਲੂਇਆ, ਹਾਲੇਲੂਇਆ। ਅਜ਼ੀਜ਼ੋ, ਖੁਦਾ ਦੇ ਲੋਕ ਸਿਰਫ ਆਪਣੇ ਹੱਥ ਜਿਹੜੇ ਆ ਖੁਦਾ ਦੇ ਅੱਗੇ ਅੱਡਦੇ ਨੇ। ਹਾਲੇਲੂਇਆ। ਜਿਹੜੇ ਖੁਦਾ ਦੇ ਲੋਕ ਨੇ, ਸਿਰਫ ਆਪਣੇ ਜਿਹੜੇ ਹੱਥ ਆ ਕਿਸੇ ਵੀ ਰਿਸ਼ਤੇਦਾਰ ਭੈਣਾਂ ਭਰਾਵਾਂ ਅੱਗੇ, ਕਿਸੇ ਦੁਨੀਆ ਦੇ ਅੱਗੇ ਨਹੀਂ ਅੱਡਦੇ। ਇਹ ਆਪਣੇ ਹੱਥ ਹੀ ਅੱਡਣਗੇ ਤੇ ਯਹੋਵਾ ਦੇ ਅੱਗੇ ਅੱਡਣਗੇ। ਹਾਲੇਲੂਇਆ। ਲਿਖਿਆ ਕਲਾਮ 'ਚ ਪੂਰਾ ਲਿਖਿਆ, ਕਹਿੰਦਾ ਯਹੋਵਾ ਤੇ ਆਖਦਾ ਆ, ਕਹਿੰਦਾ ਤੁਹਾਨੂੰ ਖੁਦਾ ਨੇ ਉਹ ਰੋਟੀ ਖਵਾਈ ਆ ਜਿਹੜੀ ਉਹਨੇ ਬਲਵੰਤਾਂ ਨੂੰ ਖਵਾਈ ਆ। ਕਹਿੰਦਾ ਖੁਦਾ ਨੇ ਤਾਂ ਫਿਰ ਇਸਰਾਏਲੀ ਨੂੰ ਉਹ ਰੋਟੀ ਖਵਾਈ ਸੀ ਜਿਹੜੀ ਉਹਨੇ ਫਰਿਸ਼ਤਿਆਂ ਨੂੰ ਖਵਾਈ ਸੀ। ਸਵਰਗੀ ਰੋਟੀ ਖੁਦਾ ਨੇ ਇਸਰਾਏਲੀ ਨੂੰ ਖਵਾਈ ਸੀ।